ਤੁਹਾਡਾ ਪੈਰ ਧਰਾਵਾ ਇੱਧਰ ਕਿਵੇਂ ਹੋਇਆ?
ਇੱਧਰ ਤੁਸੀਂ ਹਿਸਾਬ ਲਾ ਲਓ ਕਿ 2000 ਮਤਲਬ ਕਿ 15-16 ਦੇ ਵਿੱਚ ਨਾ ਕਤਲ ਹੁੰਦੇ ਆ ਸਾਡੇ ਪਿੰਡਾਂ ਲਈ। ਤੇ ਕਤਲ ਜਿੱਦਾਂ ਲਾ ਲਓ ਕਿ ਉਦੋਂ ਵੀ ਸਾਡੇ ਕੋਲ ਨਾਰਮਲ ਸੰਦ ਸੁੰਦ ਹੁੰਦੇ ਸੀ। ਤੇ ਦਾਤਰਾਂ ਦੂਤਰਾਂ ਵਾਲਾ ਤੇ ਕੰਮ ਰਿਹਾ ਹੀ ਨਹੀਂ, ਹਿਸਾਬ ਲਾ ਲਓ ਕਿ ਤਕਰੀਬਨ ਇਹੋ ਹੀ ਸੰਦ ਸੁੰਦ ਹੀ ਹੁੰਦੇ ਸੀ ਕੋਲ। ਉਦੋਂ ਸਾਨੂੰ ਫੋਨ ਆ ਗਿਆ, ਇਦਾਂ ਹੀ ਮਤਲਬ ਕਿ ਜਾਂਦਾ ਸੀ ਕਿਤੇ ਤੇ ਅਸੀਂ ਗੱਡੀ ਮੋੜ ਕੇ ਉਧਰ ਨੂੰ ਚੱਲ ਗਏ। ਤੇ ਉੱਥੇ ਜਿੱਦਾਂ ਲਾ ਲਓ ਕਿ ਜਿੱਦਾਂ ਗੋਲੀ ਗਾਲੀ ਚੱਲਦੀ ਆ ਤੇ ਤੁਹਾਨੂੰ ਪਤਾ ਫਿਰ ਨੁਕਸਾਨ ਤੇ ਹੋਣਾ ਹੀ ਆ। ਤੇ ਉਸ ਤੋਂ ਬਾਅਦ ਜਿੱਦਾਂ ਲਾ ਲਓ ਕਿ ਹੌਲੀ ਹੌਲੀ ਉਹ ਕੇਸ ਦੇ ਵਿੱਚ ਕਾਫੀ ਟਾਈਮ ਅਸੀਂ ਫਰਾਰ ਰਹੇ। ਤੇ ਫਿਰ ਉਹ ਕੇਸ ਤੋਂ ਬਾਅਦ 2018 ਦੇ ਵਿੱਚ ਮਤਲਬ ਕਿ ਪਰਚਾ ਹੁੰਦਾ ਮੇਰੇ ਤੇ। ਉਦੋਂ ਮਤਲਬ ਕਿ ਅੰਦਰ ਅੰਦਰ ਵੀ ਉਦੋਂ ਰਹਿ ਕੇ ਆਏ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਮਤਲਬ ਕਿ ਚੱਲ ਸੋ ਚੱਲ ਹੀ ਰਿਹਾ ਕੰਮ। ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ, ਇਦਾਂ ਹੀ ਰਿਹਾ ਹਿਸਾਬ ਕਿਤਾਬ।
ਇਹ ਮਤਲਬ ਵੀ ਜੇ ਮੈਂ ਪੁੱਛਾਂ ਵੀ ਸ਼ੌਂਕ ਦੀ ਕਿ ਵੀ ਪਰਚੇ ਪੁਰਚੇ ਪੈ ਗਏ ਵੀ ਫਿਰ ਆ ਬੰਦੇ ਨੂੰ ਆਦਤ ਪੈ ਜਾਂਦੀ ਹੈ?
ਨਹੀਂ, ਤੁਸੀਂ ਹਿਸਾਬ ਲਾ ਲਓ ਕਿ ਪਹਿਲਾਂ ਜਿੱਦਾਂ ਲਾ ਲਓ ਕਿ ਜਦੋਂ ਮੇਰੇ ਤੇ ਪਹਿਲਾ ਪਰਚਾ ਹੋਇਆ ਵਾ, ਪਹਿਲਾਂ ਝਗੜਾ ਝੁਗੜਿਆਂ ਤੇ ਜਾਂਦੇ ਹਾਂ ਵੀ ਸਾਡੇ ਏਰੀਆ ਵੱਲ ਕਿਸੇ ਦੇ ਵੀ ਝਗੜਾ ਝੁਗੜਾ ਹੋਣਾ ਜਾਂ ਕਿਤੇ ਲੜਾਈ ਹੋਣੀ, ਕਿਸੇ ਫੋਨ ਆਉਣਾ ਜਾਂ ਕਿਤੇ ਉੱਥੇ ਚੱਲ ਗਏ ਜਾਂ ਕੋਈ ਉੱਥੇ ਮਤਲਬ ਕਿ ਦੋ ਚਾਰ ਗੱਡੀਆਂ ਉੱਥੇ ਲੈ ਗਏ। ਤੇ ਇਹ ਇਦਾਂ ਹੋਇਆ ਕਿ ਜਿੱਦਾਂ ਲਾ ਲਓ ਕਿ ਆਪਣਾ ਜਿਹੜਾ ਪਰਚਾ ਸਾਡੇ ਤੇ 2018 ਦੇ ਵਿੱਚ ਹੋਇਆ ਨਾ, ਇਹ ਤੇ ਬਿਲਕੁਲ ਚਲੋ ਜਾਇਜ਼ ਹੀ, ਸਾਡੇ ਕੋਲ ਅਸਲਾ ਹੈਗਾ ਸੀ, ਫੜਿਆ ਵੀ ਗਿਆ ਘਰੋਂ, ਮਤਲਬ ਕਿ ਉਹਨਾਂ ਰੇਡ ਕੀਤੀ ਤੇ ਅਸਲਾ ਵੀ ਤੁਹਾਨੂੰ ਪਤਾ ਬਰਾਮਦ ਹੋ ਹੀ ਜਾਣਾ ਸੀ ਨਾਲ ਹੀ। ਤੇ ਉਸ ਤੋਂ ਬਾਅਦ ਜਿੱਦਾਂ ਲਾ ਲਓ ਕਿ ਅਸੀਂ ਤਕਰੀਬਨ ਬਾਅਦ ਚ ਘਰੇ ਹੀ ਰਹਿੰਦੇ ਰਹੇ ਹਾਂ ਵੀ ਜਦੋਂ ਆ ਪਰਚਾ ਪੈ ਜਾਂਦਾ ਨਾ, ਉਸ ਤੋਂ ਬਾਅਦ ਜ਼ਿਆਦਾਤਰ ਘਰੇ ਹੀ ਜਿੱਦਾਂ ਲਾ ਲਓ ਰਹਿੰਦੇ ਰਹੇ ਹਾਂ। ਤੇ ਉਹ ਸੀਨ ਤੋਂ ਬਾਅਦ ਸਾਡੇ ਤੇ ਮਤਲਬ ਕਿ 2019 ਦੇ ਵਿੱਚ ਸਾਨੂੰ ਚੁੱਕ ਲੈਂਦੇ, ਮੈਨੂੰ ਫੇਰ ਲੈ ਜਾਂਦੇ ਚੁੱਕ ਕੇ। ਹਾਂਜੀ, ਘਰੇ ਬੈਠੇ ਨੂੰ ਕੋਈ ਮਤਲਬ ਕਿ ਇਦਾਂ ਦਾ ਕੋਈ ਸੀਨ ਹੀ ਨਹੀਂ ਹੁੰਦਾ, ਜਾਂ ਕਿਤੇ ਆਉਣ ਜਾਣ ਜਾਂ ਕਿਤੇ।
ਘਰੇ ਬੈਠੇ ਨੂੰ?
ਚਲੋ ਝਗੜਾ ਕਿਸੇ ਦਾ ਹੀ, ਸਾਨੂੰ ਲੈ ਗਏ ਚੁੱਕ ਕੇ।
ਫਿਰ ਤੁਹਾਨੂੰ ਲੜਾਈ ਕਿਸੇ ਦੀ ਸੀ? ਹਾਂ ਹਾਂ
ਤੇ ਮੈਨੂੰ ਲੈ ਗਏ ਤੇ ਮੈਨੂੰ ਆਂਦੇ ਕਿ ਤੇਰਾ ਇੱਥੇ ਮਤਲਬ ਕਿ ਇਦਾਂ ਰੋਲ ਆ। ਮੈਂ ਉਹਨਾਂ ਨੂੰ ਆਂਦਾ ਵੀ ਰਿਹਾ, ਸਾਡੇ ਘਰ ਦੇ ਵੀ ਤਕਰੀਬਨ ਉਹਨਾਂ ਨੂੰ ਆਂਦੇ ਰਹੇ ਵੀ ਨਹੀਂ, ਇਹਦਾ ਕੋਈ ਰੋਲ ਨਹੀਂ ਇਹ ਸੀਨ ਦੇ ਵਿੱਚ, ਤੇ ਨਾ ਮਤਲਬ ਕਿ ਇਹਦਾ ਕਿਤੇ ਆਉਣ ਜਾਣ ਆ, ਹੁਣ ਤੇ ਮਤਲਬ ਕਿ ਜਾਂਦਾ ਜੁੰਦਾ ਵੀ ਘੱਟ ਆ।
ਹੂੰ ਹੂੰ
ਤੇ ਉਹ ਇਹ ਸੀਨ ਹੋਇਆ ਕਿ ਉਦੋਂ ਮੈਨੂੰ ਮਤਲਬ ਕਿ ਨਜਾਇਜ਼ ਹੀ ਪਰਚੇ 'ਚ ਪਾ ਦਿੱਤਾ।
ਹੂੰ
ਉਹ ਪਰਚੇ 'ਚ ਮੈਂ ਘੱਟੋ ਘੱਟ 2 ਮਹੀਨੇ ਜੇਲ੍ਹ 'ਚ ਲਾ ਗਿਆ।
ਉਹ ਪਹਿਲੀ ਵਾਰੀ ਜੇਲ੍ਹ 'ਚ ਪੈਰ ਧਰਾਵਾ ਸੀ?
ਨਹੀਂ, ਪਹਿਲੀ ਵਾਰ ਹੋ ਚੁੱਕਾ ਸੀ ਉਹ ਤੋਂ ਪਹਿਲਾਂ।
ਅੱਛਾ।
ਹਾਂਜੀ, ਉਹ ਤੋਂ ਪਹਿਲਾਂ ਜੇਲ੍ਹ ਇੱਕ ਵਾਰੀ ਕੱਟ ਲਈ ਸੀ।
ਹੂੰ
ਇਹ ਦੂਜੀ ਵਾਰ ਜਦੋਂ ਮਤਲਬ ਕਿ ਪਰਚਾ ਹੁੰਦਾ ਨਾ, ਉਹ ਬਿਲਕੁਲ ਨਜਾਇਜ਼ ਹੁੰਦਾ।
ਹੂੰ
ਉਸ ਤੋਂ ਬਾਅਦ ਐਵੇਂ ਤੁਹਾਨੂੰ ਆਖੀਏ, ਉਸ ਤੋਂ ਬਾਅਦ ਮਤਲਬ ਕਿ ਸਭ ਕੁਝ ਹੀ ਕਰ ਲਿਆ, ਉਸ ਤੋਂ ਬਾਅਦ ਘਰੇ ਬੈਠੇ ਨਹੀਂ।
ਹੂੰ ਹੂੰ ਡਰ ਚੱਕਿਆ ਗਿਆ ਉਦੋਂ ਬਾਅਦ 'ਚ?
ਬਿਲਕੁਲ ਹੀ। ਉਸ ਤੋਂ ਬਾਅਦ ਇਹੀ ਸੀ ਕਿ ਨਜਾਇਜ਼ ਤੇ ਹੋਈ ਜਾਂਦੀ, ਜੇ ਨਹੀਂ ਵੀ ਕੁਛ ਕਰੀਦਾ ਤਾਂ ਵੀ ਚੁੱਕ ਕੇ ਲੈ ਜਾਂਦੇ। ਵੀ ਹਵਾਲਾਤਾਂ ਵੇਖੀਆਂ ਸੀ ਜੇਲ੍ਹ ਤੋਂ ਪਹਿਲਾਂ।
ਜੇਲ੍ਹ ਤੋਂ ਪਹਿਲਾਂ ਹਵਾਲਾਤਾਂ ਵੀ ਦੇਖੀਆਂ ਸੀ? ਉਹ ਕਿੰਨੀ ਕੁ ਉਮਰ 'ਚ ਦੇਖ ਲਈਆਂ ਸੀ ਹਵਾਲਾਤਾਂ?
ਉਦੋਂ ਤੇ ਉਮਰ ਬਹੁਤ ਛੋਟੀ ਸੀ, ਉਦੋਂ ਤੇ ਵੱਧ ਤੋਂ ਵੱਧ ਕੋਈ ਮਤਲਬ ਕਿ 20 21 ਸਾਲ ਦੀ ਉਮਰ ਸੀ।
20 21 ਸਾਲ ਦੀ।
ਹਾਂਜੀ, ਤੇ 22 ਦੇ ਵਿੱਚ ਮਤਲਬ ਕਿ ਜੇਲ੍ਹ ਵੇਖ ਲਈ।
ਠੀਕ ਹੈ। ਕਿਹੜੀ ਜੇਲ੍ਹ ਦੇਖੀ ਪਹਿਲੀ ਵਾਰੀ?
ਪਹਿਲੀ ਵਾਰ ਇੱਥੇ ਫਤਾਹਪੁਰੀ, ਅੰਮ੍ਰਿਤਸਰ।
ਅੱਛਾ।
ਪਹਿਲੀ ਵਾਰ ਇੱਥੇ ਰਹੇ। ਤੇ ਦੂਜੀ ਵਾਰ ਪੱਟੀ ਰਹੇ, ਪੱਟੀ ਜੇਲ੍ਹ ਹੈਗੀ ਸਾਡੇ ਛੋਟੀ।
ਕਿੰਨੀਆਂ ਜੇਲ੍ਹਾਂ ਦੇਖੀਆਂ ਫਿਰ ਹੁਣ ਤੱਕ?
ਜੇਲ੍ਹਾਂ ਤਕਰੀਬਨ ਹੀ ਵੇਖ ਲਈਆਂ ਜੇ, ਜੇਲ੍ਹਾਂ 6-7 ਜੇਲ੍ਹਾਂ ਦੇ ਵਿੱਚ ਮੈਂ ਗਿਆ ਵਾਂ। ਹਾਂਜੀ, ਇੱਥੇ ਆਪਣਾ ਗਿਆ ਪਠਾਨਕੋਟ ਵੀ ਰਿਹਾ ਮੈਂ, Gurdaspur ਵੀ, ਤੇ ਆ ਜਿਹੜੀ ਪੁਰਾਣੀ ਜੇਲ੍ਹ ਸੀ ਜਲੰਧਰ, ਉੱਥੇ ਵੀ, ਤੇ ਜਿਹੜੀ ਮਤਲਬ ਕਿ ਆ ਫਤਾਹਪੁਰ ਇੱਥੇ ਬਣੀ ਆ Amritsar jail, ਇੱਥੇ ਵੀ ਰਿਹਾ ਮੈਂ, ਤੇ ਇੱਕ ਜੇਲ੍ਹ ਆਪਣਾ Kapurthala ਵਾਲੀ, ਇੱਥੇ ਵੀ ਰਿਹਾ। ਹਾਂਜੀ, Gurdaspur ਵੀ ਰਿਹਾ।
ਅੱਛਾ।
ਹਾਂਜੀ।
ਜਿਹੜੇ ਇਹ ਤੁਹਾਡੇ ਪਰਚੇ ਪਏ, ਇਹ ਤੁਹਾਡੇ ਨਿੱਜੀ ਰੌਲੇ ਤੀ ਜਾਂ ਕੋਈ ਯਾਰੀ ਦੋਸਤੀ ਚ ਵਾਗੇ?
ਨਹੀਂ ਨਹੀਂ, ਨਿੱਜੀ ਰੌਲੇ ਤੇ ਤੁਸੀਂ ਹਿਸਾਬ ਲਾ ਲਓ ਕਿ ਸਾਡਾ ਤਕਰੀਬਨ ਕੋਈ 100 ਦੇ ਵਿੱਚੋਂ ਇੱਕ ਹੀ ਹੋਊਗਾ।
ਅੱਛਾ।
ਇੱਕ ਜਾਂ ਦੋ, ਬਾਕੀ ਤੇ ਸੱਜਣਾ ਮਿੱਤਰਾਂ ਦੇ ਸਾਰੇ ਮਤਲਬ ਕਿ ਇੱਥੇ ਇਹਦਾ ਰੌਲਾ ਸੀ, ਇੱਥੋਂ ਕੋਈ ਬਾਹਰੋਂ ਫੋਨ ਆ ਜਾਂਦਾ, ਕੋਈ ਅੰਦਰੋਂ ਆ ਜਾਂਦਾ, ਕੋਈ ਮਤਲਬ ਕਿ ਇਦਾਂ ਹੀ ਸਿਸਟਮ ਰਿਹਾ ਵਾ। ਹਿਸਾਬ ਲਾ ਲਓ ਕਿ ਤਕਰੀਬਨ ਹੀ ਅੱਜ ਇੱਥੇ ਰੌਲਾ ਤੇ ਕੱਲ ਉੱਥੇ ਆ। ਤੇ ਇੱਕ ਜੇ ਕਿਤੇ ਮੰਨ ਕੇ ਚਲੋ ਕਿਸੇ ਦੇ ਘਰੇ ਰਹਿ ਪਏ ਆ, ਮਤਲਬ ਕਿ 2-4 ਦਿਨ, ਕੋਈ 10 ਦਿਨ, ਕੋਈ ਮਹੀਨਾ ਰਹਿ ਪਏ ਆ, ਤੇ ਉਹ ਹਿਸਾਬ ਲਾ ਲਓ ਕਿ ਅਗਲੇ ਦਿਨ ਹੀ ਸਾਨੂੰ ਵੰਗਾਰ ਕੋਈ ਨਾ ਕੋਈ ਆ ਜਾਂਦੀ।
ਅੱਛਾ, ਜੇ ਕਿਸੇ ਦੇ ਇੱਕ ਘਰੇ ਰਾਤ ਕੱਟ ਲਈ?
ਹਾਂਜੀ।
ਵੰਗਾਰ ਆ ਜਾਂਦੀ ਉਹਦੀ।
ਵੰਗਾਰ ਆ ਜਾਂਦੀ ਵੀ ਇੱਥੇ ਆ ਕੰਮ ਤੇ ਵੀਰ ਕਰੋ।
ਕਿਹੇ ਕਿਹੇ ਜਿਹੀਆਂ ਵੰਗਾਰਾਂ ਪਾਉਂਦੇ ਨੇ ਫਿਰ ਲੋਕ?
ਕਿਹੋ ਜੀ ਵੰਗਾਰ ਤੁਹਾਨੂੰ ਦੱਸਾਂ ਕਿ ਤੁਸੀਂ ਹਿਸਾਬ ਲਾ ਲਓ ਕਿ 2 ਦਿਨ ਰਹੇ ਅਸੀਂ, 2 ਜਾਂ 3 ਦਿਨ ਰਹੇ ਵਾਂ।
ਜਿਵੇਂ ਕੋਈ ਜ਼ਮੀਨ ਦਾ ਰੌਲਾ।
ਇੱਥੇ ਸਾਡੇ ਝਬਾਲ ਲਾਗੇ ਕੋਟ ਪਿੰਡ ਆ ਉੱਥੇ, ਤੇ ਉੱਥੇ 2 ਜਾਂ 3 ਦਿਨ ਅਸੀਂ ਰਹੇ ਆ ਤੇ ਸਾਨੂੰ ਨਾ ਫੋਨ ਕਰਤਾ ਮਤਲਬ ਕਿ ਉਹਨਾਂ ਨੇ ਕਿ ਤੁਸੀਂ ਨਾ ਇਦਾਂ ਆਓ ਕਿ ਮਤਲਬ ਕਿ ਉਹ ਜਿਨ੍ਹਾਂ ਦੀ ਉਹਨਾਂ ਦੀ ਕੋਈ ਬੇਟੀ ਸੀ, ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਵੀ ਤੁਸੀਂ ਹੋ ਕੇ ਜਾਓ ਇੱਥੋਂ। ਤੇ ਚਲੋ ਅਸੀਂ ਚੱਲ ਗਏ। ਅਸੀਂ ਮਤਲਬ ਕਿ 5-6 ਜਣੇ ਹੈਗੇ ਹਾਂ, ਕੁਛ ਚਲੋ ਵੀਰ ਬਾਹਰ ਵੀ ਬੈਠੇ ਆ, ਕੁਛ ਅੰਦਰ ਵੀ ਆ ਜਿਹੜੇ ਮਤਲਬ ਕਿ ਉਹ ਟਾਈਮ ਤੇ ਨਾਲ ਹੀ। ਤੇ ਅਸੀਂ ਜਦੋਂ ਜਾਂਦੇ ਹਾਂ ਉਹਨਾਂ ਕੋਲ ਤੇ ਉਹ ਨਾ ਮਤਲਬ ਕਿ ਅਸੀਂ ਉਹਨਾਂ ਨੂੰ ਆਖਿਆ ਕਿ ਤੁਸੀਂ ਉਹਨਾਂ ਨਾਲ ਇਦਾਂ ਕਰੋ, ਅਸੀਂ ਇੱਥੇ ਸਾਈਡ ਤੇ ਮਤਲਬ ਕਿ ਖਲੋ ਜਾਂਦੇ ਹਾਂ ਤੇ ਤੁਸੀਂ ਉਹਨਾਂ ਨੂੰ ਬੁਲਾਓ, ਵੀ ਉਹਨਾਂ ਨੂੰ ਆਖੋ ਕਿ ਆ ਇੱਥੇ ਵੀ ਅਸੀਂ ਇੱਥੇ ਖੜੇ ਆ ਵੀ ਆਪਾਂ ਗੱਲਬਾਤ ਕਰੀਏ, ਜੋ ਤੂੰ ਚਾਹਣਾ ਅਸੀਂ ਨਿਬੇੜ ਲੈਂਦੇ ਤੇਰੇ ਨਾਲ। ਤੇ ਉਹ ਉੱਥੇ ਚਲੋ ਉਹਦੀ ਕਿਸਮਤ ਮਾੜੀ, ਉਹ ਵਿਚਾਰਾ ਉੱਥੇ ਆ ਗਿਆ। ਉਹਦੇ ਅਸੀਂ ਮਤਲਬ ਕਿ ਨੁਕਸਾਨ ਉਹਦਾ ਕਰਤਾ, ਚਲੋ ਪੈਰ ਪੂਰ ਦੇ ਵਿੱਚ ਉਹਦੇ ਅਸੀਂ ਫੈਰ ਫੂਰ ਮਾਰਤੇ ਤੇ ਉਦਾਂ ਵੀ ਉਹਦਾ ਸਿਰ ਸੁਰ ਪਾੜਤਾ। ਤੁਸੀਂ ਹਿਸਾਬ ਲਾ ਲਓ ਕਿ ਜਦੋਂ ਇਹ ਕੰਮ ਹੋ ਜਾਂਦਾ ਨਾ, ਉਦੋਂ ਮਤਲਬ ਕਿ ਕੁਛ 3-4 ਦਿਨਾਂ ਬਾਅਦ ਮੈਨੂੰ ਨਾ ਉਹ ਪਿੰਡ ਦਾ ਜਿਹੜਾ ਸਰਪੰਚ ਉਹਨੇ ਫੋਨ ਲਾਇਆ। ਆਂਦਾ ਤੁਸੀਂ ਵੀਰ ਇੱਥੇ ਫਲਾਨੀ ਫਲਾਨੀ ਜਗ੍ਹਾ ਮਤਲਬ ਕਿ ਤੁਸੀਂ ਮੁੰਡਾ ਕੁੱਟ ਕੇ ਗਏ ਜੇ, ਕੀ ਰੌਲਾ ਸੀ? ਮੈਂ ਕਿਹਾ ਰੌਲਾ ਕੁਛ ਨਹੀਂ ਯਾਰ, ਮਤਲਬ ਕਿ ਨਾ ਉਹ ਮਤਲਬ ਕਿ ਉਹਨਾਂ ਦੀ ਬੇਟੀ ਸੀ ਤੇ ਉਹਨਾਂ ਨੂੰ ਪਰੇਸ਼ਾਨ ਕਰਦਾ ਸੀ, ਤੰਗ ਪਰੇਸ਼ਾਨ ਕਰਦਾ ਕਿ ਅਸੀਂ ਚਲੋ ਉਹਨਾਂ ਦੇ ਘਰੇ ਅਸੀਂ ਰਾਤ ਦੋ ਤਿੰਨ ਰਾਤਾਂ ਕੱਟੀਆਂ, ਸਾਨੂੰ ਉਹਨਾਂ ਸਾਂਭਿਆ ਵਾ ਤੇ ਸਾਨੂੰ ਉਹਨਾਂ ਨੇ ਚੱਲ ਕਹਿ ਤਾ ਤੇ ਅਸੀਂ ਕਰ ਘੱਤਿਆ।
ਆਂਦਾ ਵੀਰ ਤੁਹਾਨੂੰ ਪੂਰੀ ਗੱਲ ਦਾ ਪਤਾ? ਮੈਂ ਕਿਹਾ ਯਾਰ ਪੂਰੀ ਗੱਲ ਦਾ ਤੇ ਏਡਾ ਸਾਨੂੰ ਪਤਾ ਨਹੀਂ ਹੈ। ਠੀਕ ਹੈ। ਅੱਛਾ, ਮੈਂ ਕਿਹਾ ਮਤਲਬ ਕਿ ਚਲੋ ਤੁਸੀਂ ਗੱਲ ਦੱਸ ਦਿਓ ਜਿਹੜੀ ਤੁਹਾਨੂੰ ਪਤਾ ਵਾ। ਆਂਦਾ ਸਾਨੂੰ ਤੇ ਵੀਰ ਇਹ ਪਤਾ ਵਾ, ਕਿੱਲਾ ਡੇਢ ਕਿੱਲਾ ਉਹਦੇ ਕੋਲ ਪੈਲੀ ਸੀ ਤੇ ਇਹ ਉਹਨੂੰ ਪਹਿਲਾਂ ਖਾਂਦੀਆਂ ਰਹੀਆਂ ਵਾ, ਪਹਿਲਾਂ ਉਹਨਾਂ ਕੋਲ ਪੈਸੇ ਪੂਸੇ ਖਾਂਦੀਆਂ ਰਹੀਆਂ ਤੇ ਬਾਅਦ ਵਿੱਚ ਜਦੋਂ ਉਹਦਾ ਵਿਕ ਵੁੱਕ ਗਿਆ ਸਾਰਾ ਕੁਝ ਮੁੰਡੇ ਦਾ, ਉਦੋਂ ਇਹ ਬਾਅਦ ਚ ਮਤਲਬ ਕਿ ਉਹਨਾਂ ਨਾਲ ਰਿਸ਼ਤਾ ਇਹਨਾਂ ਤੋੜਤਾ। ਤੇ ਨਾ ਤੇ ਇਹਨੇ ਵਿਆਹ ਵੀ ਉਹਦਾ ਨੂੰ ਲਾਰਾ ਲਾਇਆ ਸੀ, ਨਾ ਤੇ ਇਹਨੇ ਵਿਆਹ ਹੀ ਕਰਾਇਆ ਉਹਨਾਂ ਨਾਲ, ਤੇ ਨਾ ਮਤਲਬ ਕਿ ਉਹਦੇ ਨਾਲ ਹੀ ਕੋਈ ਰਿਲੇਸ਼ਨ ਰੱਖਣਾ ਚਾਹੁੰਦੇ ਵੀ ਅਸੀਂ ਵੀ ਨਹੀਂ ਹੁਣ ਕੋਈ ਨਾ ਇਹ ਰੱਖਣਾ ਨਹੀਂ ਉਹ ਮੁੰਡੇ ਨਾਲ ਕੋਈ। ਤੇ ਉਹ ਮੁੰਡਾ ਹੁਣ ਆਂਦਾ ਵੀ ਤੁਸੀਂ ਜਾਂ ਮੈਨੂੰ ਫਿਰ ਪੈਸੇ ਹੀ ਦੇ ਦਿਓ ਮੇਰੇ ਜਿਹੜੇ ਇੰਨੇ ਖਾਦੇ ਜੇ। ਤੇ ਇਹ ਗੱਲ ਜੇ ਤੇ ਅਸੀਂ ਬਾਅਦ ਵਿੱਚ ਮੱਥੇ ਤੇ ਹੱਥ ਮਾਰਿਆ ਵੀ ਇਹ ਯਾਰ ਕੰਮ ਗਲਤ ਕਰ ਬੈਠੇ ਆ। ਅਸੀਂ ਪਤਾ ਵੀ ਕਰਾਇਆ ਕਿ ਸੱਚ ਆ, ਉਹ ਗੱਲ ਵਾਕਈ ਸੱਚ ਸੀ। ਅਸੀਂ ਪਿੰਡ ਦੇ ਵਿੱਚੋਂ ਵੀ ਪਤਾ ਕਰਾਇਆ ਕਿ ਮਤਲਬ ਕਿ ਆਹ ਗੱਲਬਾਤ ਆ ਯਾਰ, ਅਸੀਂ ਇੱਥੇ ਕੰਮ ਕੀਤਾ ਤੇ ਇਦਾਂ ਕਰਕੇ। ਆਂਦਾ ਕਿ ਹਾਂ ਵੀਰ ਹੈਗੀ ਗੱਲ। ਉਹ ਬੰਦੇ ਨੇ ਹਿਸਾਬ ਲਾ ਲਓ, ਮੈਂ ਹਸਪੀਟਲ ਪਤਾ ਲੈਣ ਗਿਆ ਬਾਅਦ ਚ ਉਹਦਾ, ਉਹ ਬੰਦੇ ਨੇ ਵਿਚਾਰੇ ਨੇ ਸ਼ਰਮ ਦੇ ਮਾਰੇ ਨੇ ਮੂੰਹ ਨਹੀਂ ਚੁੱਕਿਆ। ਚਲੋ ਉਹ ਸੁਣਦਾ ਹੋਊਗਾ ਜਦੋਂ ਆ ਮਤਲਬ ਕਿ ਆਪਣਾ ਪੈਣਾ podcast. ਤੇ ਉਸ ਤੋਂ ਬਾਅਦ ਹਿਸਾਬ ਲਾ ਲਓ ਕਿ ਮੈਨੂੰ ਇਹ ਚੀਜ਼ ਬੜੀ ਫੀਲ ਹੋਈ ਕਿ ਯਾਰ ਨਜਾਇਜ਼ ਜਿਹੜਾ ਕੰਮ ਹੁੰਦਾ ਉਹਦਾ ਦੁੱਖ ਲੱਗਦਾ। ਤੇ ਉਹਨੇ ਪਰਚਾ ਵੀ ਨਹੀਂ ਕੋਈ ਕਰਾਇਆ, ਨਹੀਂ ਤੇ ਪਰਚਾ ਉਹ 307 ਦਾ ਸਾਡੇ ਤੇ ਬਣਦਾ ਸੀ।